ਕਿ ਜੇ ਕਾਲੀਆ ਸਾਹਿਬ ਵਰਗੇ ਏਡੇ ਨਫੀਸ ਇਨਸਾਨ ਏਡੇ ਜਾਨੀ ਮਾਨੀ ਹਸਤੀ ਜੇ ਸੇਫ ਨਹੀਂ ਤੇ ਲਾਅ ਐਂਡ ਆਰਡਰ ਦਾ ਵੈਸੇ ਹਾਲਾਤ ਕੀ ਆ ਦੇਖੋ ਤੁਸੀਂ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਵੱਲ ਤਾਂ ਧਿਆਨ ਹੀ ਕੋਈ ਨਹੀਂ ਹੁਣ ਇੱਕਦਮ ਨਾ ਤਾਂ ਪਤਾ ਲਿਆ ਨਾ ਕਦੇ ਪੁੱਛਿਆ ਔਰ ਹੁਣ ਕਹਿ ਰਹੇ ਜੀ ਅਸੀਂ ਫੜ ਲੇ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਫੜੇ ਫੜੇ ਕੀ ਨਹੀਂ ਫੜੇ ਇਹ ਤੁਹਾਨੂੰ ਅੱਖਾਂ 'ਚ ਘੱਟਾ ਪਾਉਣ ਲਈ ਕੀਤਾ ਜਾ ਰਿਹਾ ਕਿ ਤੁਸੀਂ ਸ਼ਾਂਤ ਹੋ ਜਾਈਂ ਤੁਸੀਂ ਲਾਰੈਂਸ ਪਿਛਨੋਈ ਐਂਗਲ ਦੇ ਦਿੱਤਾ ਉਹਦੇ ਚ ਭਾਈ ਲਾਰੈਂਸ ਪਿਛਨੋਈ ਦੀ ਤੇ ਇੰਟਰਵਿਊ ਤੁਸੀਂ ਕਰਾ ਰਹੇਸ ਬੰਦਾ ਤਾਂ ਫਿਰ ਥੋੜਾ ਹੀ ਆ ਤੇ ਕੀ ਫਿਰ ਇਹ ਸਟੇਟ ਸਪੌਂਸਰਡ ਹੈ ਫਿਰ ਮਤਲਬ ਇਹਦੇ ਪਿੱਛੇ ਥੋੜਾ ਹੀ ਹੱਥ ਹੈ ਪਹਿਲਾਂ ਕਿਸਾਨਾਂ ਨੂੰ ਕਹਤਾ ਕਿ ਤੁਸੀਂ ਬਾਰਡਰਾਂ ਤੇ ਬਹਿ ਜਾਓ ਹੁਣ ਵੋਟਾਂ ਲੈਣੀਆਂ ਸੀ ਲੁਧਿਆਣੇ ਦੀਆਂ ਤੇ ਹੁਣ ਉਹਨਾਂ ਨੂੰ ਚੱਕ ਤਾ ਕਿ ਪਿਛਲੇ 6-7 ਮਹੀਨਿਆਂ 'ਚ 17ਵਾਂ ਬਿਲਾਸ਼ ਹੋ ਗਿਆ ਐਂਡ ਦ ਚੀਫ ਮਿਨਿਸਟਰ ਇਜ਼ ਕਲੂਲੈਸ ਇਹ ਦਿਖਾਉਣ ਲਈ ਕਿ ਸਾਡੀ ਪੁਲਿਸ ਬੜੀ ਚੁਸਤ ਦਰਸਤ ਹੈ ਕਮਿਸ਼ਨਰ ਸਾਹਿਬ ਨੂੰ ਬਦਲ ਦੇਣਗੇ ਜਾਂ ਡੀਜੀਪੀ ਸਾਹਿਬ ਨੂੰ ਬਦਲ ਦੇਣਗੇ ਕੋਈ ਮੇਰੇ ਕੋਲ ਇਹ ਖਬਰ ਵੀ ਆ ਰਹੀ ਅਸਲ ਚ ਜੇ ਬਦਲਣ ਦੀ ਲੋਟ ਹੈ ਤੇ ਇਸ ਦਾ ਜੋਕਰ ਔਨ ਦਾ ਟਾਪ ਭਗਵੰਤ ਮਾਨ ਹੋਮ ਮਿਨਿਸਟਰ ਨੇ ਇੱਕ ਬਿਆਨ ਨਹੀਂ ਅਰੋੜਾ ਸਾਹਿਬ ਕੋਲ ਤਾਂ ਮਹਿਕਮਾ ਹੀ ਮੈਨੂੰ ਲੱਗਦਾ ਹੈ ਉर्जा ਅਰਜਾਲਾ ਉਹਨਾਂ ਦਾ ਤਾਂ ਮਤਲਬ ਹੀ ਨਹੀਂ ਸਮਝ ਆਉਂਦੀ ਉਹ ਕਿੱਥੋਂ ਕਿਉਂ ਬੋਲੀ ਜਾਂਦੇ ਹੀ ਇਸ ਆ ਯਾਰ ਮਤਲਬ ਸੈਕੰਡ ਜਨਰੇਸ਼ਨ ਸੀਨੀਅਰ ਮਿਨਿਸਟਰ ਵੀਰ ਲਿਟਰਲੀ ਐਜ਼ ਡਿਪਟੀ ਚੀਫ ਮਿਨਿਸਟਰ ਆਪਰੇਟ ਕਰਦੇ ਸੀ ਤੁਸੀਂ ਯੂ ਡੋਨਟ ਹੈਵ ਦ ਡੀਸੈਂਸੀ ਤੁਹਾਡੇ ਕੋਲ ਸਮਾਂ ਨਹੀਂ ਜਾਂ ਤੁਹਾਡਾ ਮਤਲਬ ਕਿ ਪ੍ਰਾਇੋਰਟੀ ਨਹੀਂ ਲਾਅ ਐਂਡ ਆਰਡਰ ਇੱਕ ਬੰਦੇ ਦਾ ਅੱਜ ਕੱਲ ਜੇ ਕੋਈ ਅਨਫੋਰਚੂਨੇਟ ਇੱਥੇ ਕੋਈ ਅਨਸਾਭ ਨਹੀਂ ਘਟਨਾ ਹੋ ਜਾਂਦੀ ਫੇਰ ਫੇਰ ਫੋਨ ਕਰਦੇ ਮਤਲਬ ਵਿੱਚ ਬੇਕਾਮ ਜੋਕ ਐਂਡ ਦ ਵੇ ਜੋ ਉਹ ਤੋਂ ਬਾਅਦ ਪੁਲਿਸ ਦਾ ਰਿਐਕਸ਼ਨ ਰਿਆ ਦਿਖੋ ਮੈਂ ਬਾਰ ਬਾਰ ਕਹਿ ਰਿਹਾ ਪੁਲਿਸ ਇੰਡੀਪੈਂਡੈਂਸ ਹੈ ਹੀ ਨਹੀਂ ਜੀ ਇਟ ਇਸ ਬੀਗ ਰਨ ਬਾਈ ਦਿੱਲੀ ਔਰ ਦਿੱਲੀ ਨੂੰ ਪੰਜਾਬ ਦੇ ਹਾਲਾਤ ਸਮਝ ਨਹੀਂ ਆ ਰਹੇ ਦਿੱਲੀ ਵਾਲਿਆਂ ਨੂੰ ਤਾਂ ਦਿੱਲੀ ਦੇ ਹਾਲਾਤ ਨਹੀਂ ਸਮਝ ਆਏ ਉੱਥੋਂ ਵੇਲੇ ਹੋਗੇ ਤੇ ਪੰਜਾਬ ਦੇ ਹਾਲਾਤ ਕੀ ਸਮਝਣੇ ਦੇ ਓਨਲੀ ਵਾਂਟ ਟੂ ਲੁੱਟਣਾ ਚਾਹੁੰਦੇ ਆ ਪੰਜਾਬ ਨੂੰ ਲਾਅ ਐਂਡ ਆਰਡਰ ਵੱਲ ਉਹਨਾਂ ਦਾ ਧਿਆਨ ਕੋਈ ਨਹੀਂ ਸਿੱਧੂ ਮੂਸੇਵਾਲਾ ਇੰਟੈਲੀਜੈਂਸ ਹੈੱਡਕੁਆਰਟਰ ਆ ਮਤਲਬ ਆ ਕਾਲੀਆ ਸਾਹਿਬ ਦੇ ਬਲਾਸਟ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਵੀ ਬਲਾਸਟ ਹੋਇਆ ਸੀ ਔਰ ਇਹ ਮੈਂ ਜਦੋਂ ਜੈੰਤੀਪੁਰ ਸਾਡੇ ਉਥੇ ਪੱਪੂ ਕੁਮਾਰ ਰਜਿੰਦਰ ਕੁਮਾਰ ਜੀ ਨੇ ਉਹਨਾਂ ਦੇ ਘਰ 'ਚ ਜਦ ਅਟੈਕ ਹੋਇਆ ਸੀ ਮੈਂ ਉਸ ਦੀ ਵੀਡੀਓ ਕੱਟਿਓ ਮੈਂ ਉਦੋਂ ਕਿਆ ਸੀਗਾ ਆਊਟ ਵਾਲੇ ਸਮੇਂ 'ਚ ਇੱਕ ਸੀਨੀਅਰ ਲੀਡਰ ਹੋ ਸਕਦਾ ਟਾਰਗੇਟ ਬਿਕੋਜ਼ ਇੱਕ ਟ੍ਰੈਂਡ ਸ਼ੁਰੂ ਹੋ ਗਿਆ ਸੀਗਾ ਕਿ ਤੁਸੀਂ ਮਾਈਨੋਰਿਟੀ ਨੂੰ ਟਾਰਗੇਟ ਕਰੋ ਔਰ ਉਸ ਤੋਂ ਬਾਅਦ ਉਹ ਮੰਦਿਰ ਤੇ ਵੀ ਬਲਾਸਟ ਹੋਇਆ ਸੋ ਇਹ బిਗੇਸਟ ਇੰਟੈਲੀਜੈਂਸ ਫੇਲਿਅਰ ਹੈ ਦੇਖੋ ਤੁਸੀਂ ਇਹਨਾਂ ਦੀ ਸੇਫਟੀ ਐਂਡ ਸਕਿਉਰਿਟੀ ਵੱਲ ਤਾਂ ਧਿਆਨ ਹੀ ਕੋਈ ਨਹੀਂ ਹੁਣ ਇੱਕਦਮ ਨਾ ਤਾਂ ਪਤਾ ਲਿਆ ਨਾ ਕਦੇ ਪੁੱਛਿਆ ਔਰ ਹੁਣ ਕਹਿ ਰਹੇ ਜੀ ਅਸੀਂ ਫੜ ਲੇ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਫੜੇ ਫੜੇ ਕੀ ਨਹੀਂ ਫੜੇ ਇਹ ਤੁਹਾਨੂੰ ਘਟ ਅੱਖਾਂ 'ਚ ਘੱਟਾ ਪਾਉਣ ਲਈ ਕੀਤਾ ਜਾ ਰਿਹਾ ਕਿ ਤੁਸੀਂ ਸ਼ਾਂਤ ਹੋ ਜਾਓ ਅਸਲੀਅਤ ਕੀ ਹੈ ਇਦੀ ਐਨਆਈਏ ਜਾਂਚ ਹੋਵੇ ਫਿਰ ਪਤਾ ਲੱਗੂਗਾ ਕਿ ਜਿਹੜੇ ਬੰਦੇ ਤੁਸੀਂ ਫੜੇ ਹੋ ਸਹੀ ਵੀ ਫੜੇ ਕਿ ਨਹੀਂ ਫੜੇ ਤੁਸੀਂ ਲਾਰੈਂਸ ਬਿਸ਼ਨੋਈ ਐਂਗਲ ਦੇ ਦਿੱਤਾ ਉਹਦੇ ਚ ਭਾਈ ਲਾਰੈਂਸ ਬਿਸ਼ਨੋਈ ਦੀ ਤੇ ਇੰਟਰਵਿਊ ਤੁਸੀਂ ਕਰਾ ਰਹੇ ਸੀ ਬੰਦਾ ਤਾਂ ਫਿਰ ਤੁਹਾਡਾ ਹੀ ਹੈ ਤੇ ਕੀ ਫਿਰ ਇਹ ਸਟੇਟ ਸਪੌਂਸਰਡ ਹੈ ਫਿਰ ਮਤਲਬ ਇਹਦੇ ਪਿੱਛੇ ਤੁਹਾਡਾ ਹੀ ਹੱਥ ਹੈ ਇਸ ਲਈ ਦੇਖੋ ਐਂਡ ਇਹ ਕਿੰਨਾ ਦੀ ਪੋਲਿਟਿਕਸ ਹੋ ਗਈ ਹੈ ਜੀ ਉਹ ਪੋਲਰਾਈਜੇਸ਼ਨ ਮੈਂ ਤਾਂ ਇਹਨਾਂ ਦੀ ਪੋਲਿਟਿਕਸ ਗਿਣਦਾ ਪਹਿਲਾਂ ਕਿਸਾਨਾਂ ਨੂੰ ਕਹਤਾ ਕਿ ਤੁਸੀਂ ਬਾਰਡਰਾਂ ਤੇ ਬਹਿ ਜੋ ਬਿਠਾਇਆ ਕਿਨੇ ਉਹਨਾਂ ਨੂੰ ਬਿਜਲੀ ਦੇ ਕਨੈਕਸ਼ਨ ਕਿਨੇ ਦਿੱਤੇ ਮਤਲਬ ਉਹ ਸਾਲ ਡੇਢ ਸਾਲ ਉੱਥੇ ਰਹੇ ਹੁਣ ਵੋਟਾਂ ਲੈਣੀਆਂ ਸੀ ਲੁਧਿਆਣੇ ਦੀਆਂ ਤੇ ਹੁਣ ਉਹਨਾਂ ਨੂੰ ਚੱਕ ਸੋ ਮਤਲਬ ਦਿਸ ਗੇਮ ਦਾ ਗਵਰਨਮੈਂਟ ਇਟਸੈਲਫ ਇਜ਼ ਪਲੇਇੰਗ ਔਰ ਡਰਾਮੇਬਾਜ਼ ਨੇ एवरीथिंग ਇਜ਼ ਪੀਆਰ ਐਕਸਰਸਾਈਜ਼ ਇਹ ਤਾਂ ਸਾਰੇ ਇਹਨਾਂ ਦੇ ਚੀਜ਼ਾਂ ਤੋਂ ਪਤਾ ਲੱਗ ਗਿਆ ਮਹੱਲਾ ਕਲੀਨਿਕ ਤੋਂ ਜਾਂ ਆ ਸਕੂਲਾਂ ਦੇ ਚੀਜ਼ ਤੋਂ ਜਾਂ ਚਲੋ ਮੈਂ ਕੀ ਕਹੂੰਗਾ ਅਰੰਗਲ ਜੀ ਆਪ ਹੀ ਦੱਸ ਦਿੰਗੇ ਨਾ ਤਾਂ ਆਪ ਐਕਸਪੀਰੀਅੰਸ ਕੀਤਾ ਸਾਰਾ ਟਰਮ ਸੋ ਇਹ ਬੜਾ ਇੱਕ ਸੀਰੀਅਸ ਇਸ਼ੂ ਆ ਮੈਂ ਤੁਹਾਨੂੰ ਅੱਜ ਕਹਿ ਰਿਹਾ ਜੀ ਆਮ ਅਗੇਨ ਵਾਰਨਿੰਗ ਦਾ ਗਵਰਨਮੈਂਟ ਥੈਟ ਕਾਲਿਆ ਜੀ ਨੂੰ ਫਰਸਟ ਐਂਡ ਲਾਸਟ ਨਾ ਸਮਝ ਲਿਓ ਡੋਨਟ ਵੇਟ ਫਾਰ ði ਅਨਫੋਰਚੂਨੇਟ ਇਨਸੀਡੈਂਟ ਟੂ ਹੈਪਨ ਐਂਡ ਦੈਨ ਵੇਕ ਅਪ 17 ਬੌਮ ਬਲਾਸ ਜੀ ਇਟਸ ਨਾਟ ਅ ਜੋਕ ਡੂ ਯੂ ਥਿੰਕ ਆਲ ਇਜ਼ ਵੈਲ ਇਨ ਦਿਸ ਸਟੇਟ ਕਿਹੜੇ ਸੂਬੇ 'ਚ ਤੁਸੀਂ ਪੰਜਾਬ ਤੇ ਦੇਸ਼ ਦੇ ਕਿਹੜੇ ਸੂਬੇ 'ਚ ਖਬਰ ਆਈ ਹੈ ਸ਼ਾਇਦ ਪਾਕਿਸਤਾਨ ਤੋਂ ਇਹ ਖਬਰ ਨਹੀਂ ਆ ਰਹੀ ਹੈ ਕਿ ਪਿਛਲੇ 6-7 ਮਹੀਨਿਆਂ 'ਚ ਇਹ 17ਵਾਂ ਬਲਾਸਟ ਹੋ ਗਿਆ ਐਂਡ ਦ ਚੀਫ ਮਿਨਿਸਟਰ ਇਜ਼ ਕਲੂਲੈਸ ਔਰ ਇੱਕੇ ドラਮਾ ਨਮਾ ਕਰ ਸਕਦੇ ਆ ਇਹ ਦਿਖਾਉਣ ਲਈ ਕਿ ਸਾਡੀ ਪੁਲਿਸ ਬੜੀ ਚੁਸਤ ਦਰਸਤ ਹੈ ਕਮਿਸ਼ਨਰ ਸਾਹਿਬ ਨੂੰ ਬਦਲ ਦੇਣਗੇ ਜਾਂ ਡੀਜੀਪੀ ਸਾਹਿਬ ਨੂੰ ਬਦਲ ਦੇਣਗੇ ਕੋਈ ਮੇਰੇ ਕੋਲ ਇਹ ਖਬਰ ਵੀ ਆ ਰਹੀ ਹੈ ਅਸਲ 'ਚ ਜੇ ਬਦਲਣ ਦੀ ਲੋੜ ਹੈ ਤੇ ਇਸ ਦਾ ਜੋਕਰ ਔਨ ਦਾ ਟਾਪ ਊ ਇਸ ਨਾਟ ਬੀਇੰਗ ਏਬਲ ਟੂ ਅੰਡਰਸਟੈਂਡ ਦਾ ਗਰਾਊਂਡ ਰਿਐਲਿਟੀ ਔਰ ਐਵਰੀਥਿੰਗ ਇਜ਼ ਟੋਟਲੀ ਪੋਲੀਟਿਸਾਈਜ਼ਡ ਫ੍ਰੋਮ ਇੰਟੈਲੀਜੈਂਸ ਟੂ ਗਵਰਨੈਂਸ ਟੂ ਪੋਸਟਿੰਗ ਟੂ ਸਿਕਿਉਰਿਟੀ ਡਿਪਲੋਇਮੈਂਟ ਹਰ ਚੀਜ਼ ਪੋਲੀਟਿਕਲ ਫੈਸਲੇ ਨਾਲ ਹੋ ਰਹੀ ਹੈ ਇਟਸ ਨਾਟ ਹੈਪਨਿੰਗ ਵਿਦ ਦਾ ਫਰੀ ਵਿਲ ਆਫ ਅ ਆਫੀਸਰਸ ਇਨ ਚਾਰਜ ਕਾਲ ਇੱਕ ਬਿਆਨ ਆਂਦਾ ਹੈ ਆਪਣਾ ਬਣਾ ਸਕਦੀ ਨਸ਼ਿਆਂ ਦੇ ਉੱਤੇ ਜਿਹੜੀ ਖੰਡ ਬੈਠੇ ਜੋ ਰੋਸਥਾ ਹੈ ਉਹਦੀ ਬਖਲਾਹ ਹੈ ਮੀਨ ਵਾਈਲ ਕੁਝ ਘੰਟੇ ਬਾਅਦ ਆਈਐਸਆਈ ਦਾ ਅੰਦੇ ਵਿੱਚ ਨਾਮ ਆ ਜਾਂਦਾ ਕਈ ਏਜੰਸੀਆਂ ਨੂੰ ਇਨਵੋਲ ਕਰ ਦਿੱਤਾ ਜਾਂਦਾ ਮੈਂ ਇਹ ਜਾਣਨਾ ਚਾਹ ਰਿਹਾ ਕਿ ਪਿਛਲੇ ਜੋ ਤੁਸੀਂ ਆਪਣੇ ਟਵੀਟ ਦੇ ਰਾਂਗੇ ਵੀ ਜਾਣਕਾਰੀ ਜੋ ਤਮਾਕੀ ਦੇ ਮਾਡਰ ਸਪਰੰਦੀ ਜਿਹੜੀ ਹੈ ਕਿ ਉਹ ਕਿਉਂ ਨਹੀਂ ਐਕਸਪੋਜ਼ ਹੋ ਰਹੀ ਯਾਰ ਤੁਸੀਂ ਮੈਨੂੰ ਆਪਾ ਹੁਣ ਜਦ ਬੈਠੇ ਆ ਨਾ ਆ ਮੈਨੂੰ ਲੱਗਦਾ ਇਹਨਾਂ ਨੂੰ ਇਹ ਪੁੱਛੋ ਕਿੰਨਾ ਆ ਇੰਟੈਲੀਜੈਂਸ ਚੀਫ ਕਿੰਨੇ ਬਦਲਤੇ ਆ ਹੁਣ ਵੀ ਬਦਲਿਆ ਜੈਸਵਾਲ ਸਾਹਿਬ ਨੂੰ ਹਟਾ ਕੇ ਨਵੇਂ ਲਾਤੇ ਆ ਉਸ ਤੋਂ ਪਹਿਲਾਂ ਕਿੰਨੇ ਬਦਲਤੇ ਇਹਨਾਂ ਨੂੰ ਆਪ ਨੂੰ ਆਪਣੇ ਅਫਸਰ ਤੇ ਭਰੋਸਾ ਨਹੀਂ ਹੋ ਰਿਹਾ ਉਹ ਜੇ ਕੋਈ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾ ਇਹ ਸੁਣ ਕੇ ਰਾਜੀ ਨਹੀਂ ਬਿਕੋਜ਼ ਉਹ ਇਹ ਫੈਸਲੇ ਹੋ ਰਿਹਾ ਆਮ ਆਦਮੀ ਪਾਰਟੀ ਦੇ ਦਫਤਰ ਚ ਮਤਲਬ ਤੁਸੀਂ ਇੰਟੈਲੀਜੈਂਸ ਦਫਤਰ 'ਚ ਰਾਕਟ ਲਾਂਚਰ ਅਟੈਕ ਹੋ ਜੇ ਐਂ ਤੁਸੀਂ ਕਹੋ ਪੰਜਾਬ 'ਚ ਸਭ ਠੀਕ ਹੈ ਔਰ ਸਾਨੂੰ ਕਿਹਾ ਜਾਂਦਾ ਕਿ ਤੁਸੀਂ ਪੋਲੀਟਿਕਸਾਈਜ਼ ਨਾ ਕਰੋ ਭਗਵੰਤ ਮਾਨ ਉਹ ਮੰਤਰੀ ਨੇ ਇੱਕ ਬਿਆਨ ਨਹੀਂ ਅਰੋੜਾ ਸਾਹਿਬ ਕੋਲ ਤਾਂ ਮਹਿਕਮਾ ਹੀ ਮੈਨੂੰ ਲੱਗਦਾ ਊਰਜਾ ਅਰਜਾਲਾ ਉਹਨਾਂ ਦਾ ਤਾਂ ਮਤਲਬ ਹੀ ਨਹੀਂ ਸਮਝ ਆਉਂਦੀ ਉਹ ਵਿੱਚੋਂ ਕਿਉਂ ਬੋਲੀ ਜਾਂਦੇ ਵੈਸੇ ਜਾਂਦਾ ਸ਼ੌਕ ਚੜ ਗਿਆ ਉਹਨਾਂ ਨੂੰ ਐ ਕਿ ਜੇ ਮੈਂ ਵੱੱਦ ਬੋਲੂਗਾ ਤੇ ਸ਼ਾਇਦ ਕੇਜਰੀਆ ਲੁਲੀ ਸਮਝਣ ਕੇ ਕਿ ਮੈਂ ਲੈ ਕੇ ਉਹ ਨਹੀਂ ਲੈ ਕੇ ਤਾਂ ਮੈਨੂੰ ਪਹਿਲਾਂ ਪੂ ਆਪ ਵੀ ਮੰਨ ਚੁੱਕੇ ਮਗਰ ਇੱਕਲਾ ਸਮਾ ਨਹੀਂ ਇਹਨਾ ਪੋਲੀਟਿਕਸ ਦਾ ਇਸ ਸਮਾਂ अबाउट ਸੀਰੀਅਸਨੈਸ ਬਿਫੋਰ ਸਮ ਪ੍ਰੈਸ਼ੀਅਸ ਲਾਈਫ ਇਜ਼ ਲੌਸਟ ਯਾਰ ਔਰ ਅੱਜ ਵੀ ਹੋਇਆ ਨਹੀਂ ਹੋਇਆ ਇਹ ਹਾਲੇ ਕਨਫਿਊਜ਼ਨ ਚੱਲ ਰਹੀ ਹੈ ਮੂਦਲ ਚ ਮਜੀਠੇ ਹਲਕੇ ਦੇ ਬਿਲਕੁਲ ਉੱਥੇ ਕਲੇਮ ਕੀਤਾ ਜਾ ਰਿਹਾ ਕੋਸਟ ਚੜਾਈ ਹੋਈ ਆ ਹੈਪੀ ਪਸ਼ੀਆ ਹੋਰਾਂ ਨੇ ਕਿ ਅਸੀਂ ਬਲਾਸਟ ਕੀਤਾ ਪਤਾ ਨਹੀਂ ਸੱਚੀ ਹੈ ਕਿ ਝੂਠੀ ਹੈ ਇਹਦੀ ਕਨਫਰਮੇਸ਼ਨ ਕੋਈ ਨਹੀਂ ਮਗਰ ਕਹਲਾ ਲੇਕਾਲੀਆ ਸਾਹਿਬ ਦਾ ਕੰਮ ਨਹੀਂ ਮਠਾ ਪਿਆ ਉਸ ਤੋਂ ਪਹਿਲਾਂ ਇੱਕ ਦਿਨ ਮੈਨੂੰ ਲੱਗਦਾ ਅਸ਼ਾਦ ਬਟਾਲੇ ਹੋਇਆ ਸੀਗਾ ਉਸ ਤੋਂ ਪਹਿਲਾਂ ਪਟਿਆਲੇ ਹੋਇਆ ਸੀਗਾ ਅੱਜ ਉੱਥੇ ਕਲੇਮ ਕਰੀ ਜਾਂਦੇ ਆ ਸੋ ਤੁਸੀਂ ਆਪ ਵੀ ਦੱਸ ਦਿਓ ਕਿ ਕੀ ਹਾਲਾਤ ਠੀਕ ਆ ਜੀ ਖੇਤ ਸਾਹਿਬ ਜਿਹੜੀ ਸੇਮੈਂਟ ਦਾ ਆਮ ਆਦੀ ਪਾਣੀ ਦੀ ਸਰਕਾਰੀ ਲੈਵਲ ਮੇਰੇ ਨਾਲ ਆਈ ਹੈ ਕਿ ਮਿੰਦਰ ਪਲਕੀ ਦੀ ਜਿਹੜੇ ਹੈ ਉਹ ਅੱਲੇ ਨਾਲ ਖਬਰ ਆਈ ਹੈ ਕਿ ਜਿਹੜਾ ਕਾਲੀਏ ਤੇ ਅਟੈਕ ਹੋਇਆ ਉਹ ਪਿਛਲੋ ਹੀ ਕੈਂਪ ਦਾ ਜਿਹੜਾ ਹੈਗਾ ਕੋਰ ਦੇ ਵਿੱਚ ਹੱਥ ਕਰਦੇ ਨਹੀਂ ਭਗਤ ਜੀ ਨੂੰ ਕਹੋ ਆਪ ਦੀ ਜਾਨ ਹੀ ਬਚਾ ਕੇ ਰੱਖਣਾ ਮੈਂ ਤਾਂ ਉਹਨਾਂ ਇਹਨਾਂ ਸਾਰਿਆਂ ਦਾ ਡਰ ਹੁੰਦਾ ਔਰ ਚੀਫ ਮਿਨਿਸਟਰ ਸਾਹਿਬ ਤਾਂ ਬੋਲਦੇ ਨਹੀਂ ਹੁਣ ਭਗਤ ਜੀ ਕੋਲ ਪਤਾ ਨਹੀਂ ਇਹ ਜੀ ਕਿਹੜੀ ਇਨਫੋਰਮੇਸ਼ਨ ਆ ਗਈ ਨਾਲੇ ਭਗਤ ਜੀ ਨੂੰ ਪੁੱਛ ਲਿਓ ਕਿ ਉਹ ਬੰਦਾ ਤਾਂ ਥੋੜਾ ਹੀ ਆ ਲਾਰੈਂਸ ਬਿਛਨੋਏ ਦੀ ਇੰਟਰਵਿਊਆਂ ਤਾਂ ਤੁਸੀਂ ਕਰਾ ਰਹੇ ਸੀ ਜੇਲਾਂ ਨੂੰ ਇਹ ਤਾਂ ਹਾਈ ਕੋਰਟ ਨੇ ਸਾਬਤ ਕਰਤਾ ਇਸ ਲਈ ਭਗਤ ਜੀ ਵਿਚਾਰੇ ਨਫੀਸ ਬੰਦੇ ਆ ਉਹਨਾਂ ਦਾ ਨਾ ਬਾਲਾ ਤੁਸੀਂ ਪੁੱਛਿਆ ਕਰੋ ਇਹ ਗੱਲ ਉਹ ਕੀ ਕਹਿੰਦਾ ਜਿਹਨੂੰ ਆਪ ਨੂੰ ਨਹੀਂ ਕੁਝ ਪਤਾ ਲੱਗਣ ਡਿਆ ਜਿਹੜਾ ਉੱਥੇ ਸਾਹਿਬ ਪੁੱਛੀ ਜਾਣਾ ਜਾਨੇ ਕਿ ਪਿੱਛੇ ਜਿੰਨੇ ਵੀ ਬੋਤ ਗਨਰੇਟ ਅਟੈਕ ਹੋਏ ਆ ਕਿਸੇ ਕਿਸੇ ਸੰਗਠਨ ਦੀ ਜ਼ਿੰਮੇਵਾਰੀ ਤੇ ਉਹ ਸੋਨ ਸਿੱਧਾ ਕਹਿ ਦੇਣਾ ਆਇਸੇ ਦਾ ਆਪ ਹੈ ਕਿਸੇ ਵੀ ਸਟੱਫ ਜਿੱਥੇ ਕਾਦੀ ਦੀ ਨਾ ਹੀ ਪਤਾ ਲੱਗਦਾ ਐ ਇਹ ਕੋਈ ਫੁਟੀ ਜਿਹਾ ਆਇਸੇ ਦਾ ਆਧਰਾ ਜਾਂ ਸ਼ਹਿਜ਼ਾਦ ਖੱਟੀ ਜਾਂ ਨਾ ਉਸ ਬਿਸ਼ਰਗਦ ਇਟਸ ਅ ਕਬਰ ਆਪ ਜੀ ਮੈਂ ਪਹਿਲਾਂ ਇਹ ਗੱਲ ਕਹਿ ਚੁੱਕਿਆ ਹਾਂ ਪੁਲਿਸ ਨੇ ਬਿਕੋ ਮਨੋਰੰਜਨ ਕਾਲਿਆ ਸਾਹਿਬ ਜੋ 빅 ਨੇਮ ਔਰ ਇਹਨਾਂ ਦੇ ਘਰ ਤੇ ਅਟੈਕ ਹੋਣਾ ਪੀਪਲ ਦੇਖੋ ਪੰਜਾਬ ਦੇ ਲੋਕ ਬੜੇ ਇਸ ਗੱਲ ਤੋਂ ਡਿਸਟਰਬ ਨੇ ਚਿੰਤਿਤ ਨੇ ਆहत ਨੇ ਕਿ ਜੇ ਕਾਲੀਆ ਸਾਹਿਬ ਵਰਕੇ ਏਡੇ ਨਫੀਸ ਇਨਸਾਨ ਏਡੇ ਜਾਨੀ ਮਾਨੀ ਹਸਤੀ ਜੇ ਸੇਫ ਨਹੀਂ ਤੇ ਲਾਅਨ ਆਰਡਰ ਦਾ ਵੈਸੇ ਹਾਲਾਤ ਕੀ ਆ ਸੋ ਪੰਜਾਬ ਚ ਤੁਹਾਨੂੰ ਘੱਟਾ ਪਾਉਣ ਲਈ ਕਹਤਾ ਕਿ ਲਾਰੈਂਸ ਬਿਸ਼ਨੋਈ ਦਾ ਇਹਦੇ ਚ ਹੱਥ ਹੈ ਆਈਐਸਆਈ ਦਾ ਹੱਥ ਹੈ ਵਾਕੇ ਗੱਲ ਸਹੀ ਆ 17 ਬੰਬ ਬਲਾਸਟ ਹੋ ਗਏ ਹਲੇ ਕਿੱਥੇ ਉਹਨਾਂ ਬਾਰੇ ਦੱਸਿਆ ਔਰ ਇਹ ਸਿਰਫ ਇੱਕ স্মੋਕ ਸਕਰੀਨ ਹੈ ਤੁਹਾਨੂੰ ਭੰਬਲਕੂਸਾ ਪਾਉਣ ਲਈ ਕਿ ਤੁਸੀਂ ਮਾੜੇ ਮੋਟੇ ਸ਼ਾਂਤ ਹੋ ਜਾਓ ਕਿਹੀਂ ਬੰਦੇ ਫੜ ਲੇ ਜੇਦਰ ਐਨਆਈਏ ਦੀ ਇਨਕੁਆਇਰੀ ਹੋਊਗੀ ਇੰਡੀਪੈਂਡੈਂਟ ਇਨਕੁਆਇਰੀ ਹੋਊਗੀ ਫਿਰ ਸੱਚ ਆਊਗਾ ਜਿਵੇਂ ਲੋਰੈਂਸ ਮਿਸ਼ਨੋਈ ਤੇ ਜੇਲ ਇੰਟਰਵਿਊ ਵੇਲੇ ਵੀ ਕਹਿੰਦਾ ਸੀ ਕਿ ਪੰਜਾਬ ਦੀ ਜੇਲ ਚ ਨਹੀਂ ਹੋਈ ਉਹ ਤਾਂ ਹਾਈ ਕੋਰਟ ਨੇ ਸੱਚ ਕੱਢਿਆ ਮੁੜ ਕੇ ਸੋ ਡੋਨਟ ਬਲੀਵ ਜੋ ਤੁਹਾਨੂੰ ਫੀਡ ਕੀਤਾ ਜਾ ਰਿਹਾ ਆਈ ਆਈ ਸਟਰੋਂਗਲੀ ਸੇ ਥਿਸ ਥੈਟ ਥਿਸ ਇਜ਼ ਮਿਸਲੀਡਿੰਗ ਇਨਫੋਰਮੇਸ਼ਨ ਓਨਲੀ ਟੂ ਮਿਸਲੀਡ ਦ ਪਬਲਿਕ